ਕਾਂਸ਼ੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ, ਗੁਰਾਂ ਦਾ ਦਰਸ਼ਨ ਪਾਣਾ ਨੀ ਮਾਂ ਮੈਨੂੰ ਰੋਕੀ ਨਾ। ਮੈਂ ਕਾਂਸ਼ੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ, ਗੁਰਾਂ ਦਾ ਦਰਸ਼ਨ ਪਾਣਾ ਨੀ ਮਾਂ ਮੈਨੂੰ ਰੋਕੀ ਨਾ। ਮੈਂ ਕਾਂਸ਼ੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ, ਗੁਰਾਂ ਦਾ ਦਰਸ਼ਨ ਪਾਣਾ ਨੀ ਮਾਂ ਮੈਨੂੰ ਰੋਕੀ ਨਾ। ਹੁੰਦੇ ਗੁਰਾਂ ਦੇ ਦਰਸ਼ਨ ਕਰਮਾਂ ਵਾਲੇ ਨੂੰ, ਮਿਲਦੇ ਪੂਰੇ ਸਤਿਗੁਰ ਕਰਮਾਂ ਵਾਲੇ ਨੂੰ। ਹੁੰਦੇ ਗੁਰਾਂ ਦੇ ਦਰਸ਼ਨ ਵਾਲੇ ਨੂੰ, ਮਿਲਦੇ ਪੂਰੇ ਸਤਿਗੁਰ ਕਰਮਾਂ ਵਾਲੇ ਨੂੰ। ਸੁੱਤਾ ਭਾਗ ਜਗਾਉਣਾ, ਸੁੱਤਾ ਭਾਗ ਜਗਾਉਣਾ ਨੀ ਮਾਂ ਮੈਨੂੰ ਰੋਕੀ ਨਾ। ਮੈਂ ਕਾਂਸ਼ੀ ਨੂੰ ਜਾਣਾ ਨੀ ਮਾਂ, ਮੈਂ ਕਾਂਸ਼ੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ, ਗੁਰਾਂ ਦਾ ਦਰਸ਼ਨ ਪਾਉਣਾ ਨੀ ਮਾਂ ਮੈਨੂੰ ਰੋਕੀ ਨਾ। ਮੈਂ ਕਾਂਸ਼ੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ, ਗੁਰਾਂ ਦਾ ਦਰਸ਼ਨ ਪਾਉਣਾ ਨੀ ਮਾਂ ਮੈਨੂੰ ਰੋਕੀ। ਸਤਿਗੁਰ ਕਾਂਸ਼ੀ ਵਾਲੇ ਨਾਮ ਜਪਾਉਂਦੇ ਨੇ, ਦੀਨ ਦੁਖੀ ਦੇ ਬੇੜੇ ਪਾਰ ਲੰਘਾਉਂਦੇ ਨੇ। ਸਤਿਗੁਰ ਕਾਂਸ਼ੀ ਵਾਲੇ ਨਾਮ ਜਪਾਉਂਦੇ ਨੇ, ਦੀਨ ਦੁਖੀ ਦੇ ਬੇੜੇ ਪਾਰ ਲੰਘਾਉਂਦੇ ਨੇ। ਸਤਿਗੁਰ ਕਾਂਸ਼ੀ ਵਾਲੇ ਨਾਮ ਜਪਾਉਂਦੇ ਨੇ, ਦੀਨ ਦੁਖੀ ਦੇ ਬੇੜੇ ਪਾਰ ਲੰਘਾਉਂਦੇ ਨੇ। ਤਨ ਮਨ ਇੱਥੇ ਲਾਉਣਾ, ਤਨ ਮਨ ਇੱਥੇ ਲਾਉਣਾ ਨੀ ਮਾਂ ਮੈਨੂੰ ਰੋਕੀ ਨਾ। ਮੈਂ ਕਾਂਸ਼ੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ। ਮੈਂ ਕਾਂਸ਼ੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ, ਗੁਰਾਂ ਦਾ ਦਰਸ਼ਨ ਪਾਣਾ ਨੀ ਮਾਂ ਮੈਨੂੰ ਰੋਕੀ ਨਾ। ਮੈਂ ਕਾਂਸ਼ੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ, ਗੁਰਾਂ ਦਾ ਦਰਸ਼ਨ ਪਾਣਾ ਨੀ ਮਾਂ ਮੈਨੂੰ ਰੋਕੀ। ਨੇਪੁਰ ਵਾਲਾ ਤਰ ਗਿਆ ਪੱਲਾ ਫੜ ਕੇ ਨੀ, ਕਰਦਾ ਗੁਰਾਂ ਦਾ ਸਿਮਰਨ ਉੱਠ ਕੇ ਤੜਕੇ ਨੀ। ਨੇਪੁਰ ਵਾਲਾ ਤਰ ਗਿਆ ਪੱਲਾ ਫੜ ਕੇ ਨੀ, ਕਰਦਾ ਗੁਰਾਂ ਦਾ ਸਿਮਰਨ ਉੱਠ ਕੇ ਤੜਕੇ। ਭੁੱਲਾਂ ਨੂੰ ਬਖਸ਼ਾਉਣਾ, ਭੁੱਲਾਂ ਨੂੰ ਬਖਸ਼ਾਉਣਾ ਨੀ ਮਾਂ ਮੈਨੂੰ ਰੋਕੀ ਨਾ, ਗੁਰਾਂ ਦਾ ਦਰਸ਼ਨ ਪਾਉਣਾ ਨੀ ਮਾਂ ਮੈਨੂੰ ਰੋਕੀ। ਭੁੱਲਾਂ ਨੂੰ ਬਖਸ਼ਾਉਣਾ ਨੀ ਮਾਂ ਮੈਨੂੰ ਰੋਕੀ ਨਾ, ਗੁਰਾਂ ਦਾ ਦਰਸ਼ਨ ਪਾਉਣਾ ਨੀ ਮਾਂ ਮੈਨੂੰ ਰੋਕੀ। ਮੈਂ ਕਾਂਸ਼ੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ, ਗੁਰਾਂ ਦਾ ਦਰਸ਼ਨ ਪਾਉਣਾ ਨੀ ਮਾਂ ਮੈਨੂੰ ਰੋਕੀ। ਜਿੰਦ ਨਿਮਾਣੀ ਪਿਆਰ ਗੁਰਾਂ ਨਾਲ ਪਾ ਬੈਠੀ, ਜਿੰਦ ਆਪਣੀ ਮੈਂ ਗੁਰਾਂ ਦੇ ਨਾਮ ਲਗਾ ਬੈਠੀ। ਜਿੰਦ ਨਿਮਾਣੀ ਪਿਆਰ ਗੁਰਾਂ ਨਾਲ ਪਾ ਬੈਠੀ, ਜਿੰਦ ਆਪਣੀ ਮੈਂ ਗੁਰਾਂ ਦੇ ਨਾਮ ਲਗਾ ਬੈਠੀ। ਹਾਰ ਫੁੱਲਾਂ ਦਾ ਪਾਣਾ, ਹਾਰ ਫੁੱਲਾਂ ਦਾ ਪਾਣਾ ਨੀ ਮਾਂ ਮੈਨੂੰ ਰੋਕੀ ਨਾ, ਗੁਰਾਂ ਦਾ ਪਾਣਾ ਨੀ ਮਾਂ ਮੈਨੂੰ ਰੋਕੀ ਨਾ। ਹਾਰ ਫੁੱਲਾਂ ਦਾ ਪਾਣਾ ਨੀ ਮਾਂ ਮੈਨੂੰ ਰੋਕੀ।